ਮੈਂ ਕਿਸੇ ਸਟੇਸ਼ਨ ਦੇ ਉੱਤੇ ਪੋਸਟਿੰਗ ਸੀ ਮੇਰੀ, ਮੈਂ ਉੱਥੇ ਇੱਕ ਮਾਤਾ ਜੀ ਦਾ ਕੇਸ ਡਿਸਾਈਡ ਕਰਤਾ।
ਜੀ ਜੀ। ਹੂੰ ਹੂੰ।
ਹਜੇ ਮੈਂ ਨਵਾਂ ਨਵਾਂ ਜੱਜ ਬਣਿਆ ਸੀ। ਉਹਨੇ ਭਰੀ ਕਚਹਿਰੀ ਦੇ ਵਿੱਚ ਆ ਕੇ ਕਿਹਾ, ਕਹਿੰਦੀ ਤੈਨੂੰ ਜੱਜ ਕਿਹਨੇ ਬਣਾਇਆ?
ਅੱਛਾ।
ਮੈਨੂੰ ਕਿਹਾ ਕਿ ਤੂੰ ਮੇਰੇ ਉਲਟ ਕਰਤਾ, ਤੂੰ ਬਹੁਤ ਮਾੜਾ ਕੀਤਾ ਮੇਰਾ।
ਹੂੰ ਹੂੰ
ਮੈਨੂੰ ਅੱਛੇ ਗੁਰੂ ਮਿਲੇ ਸੀ, ਉਹਨਾਂ ਨੇ ਮੈਨੂੰ ਇਹ ਕਿਹਾ ਵੀ ਕਾਕਾ, ਕੋਰਟ ਦੇ ਵਿੱਚ ਬੈਠ ਕੇ ਤੁਸੀਂ ਚਿੜਚਿੜ ਨਹੀਂ ਕਰਨੀ, ਕਦੇ ਗੁੱਸੇ 'ਚ ਨਹੀਂ ਆਉਣਾ।
ਹੂੰ ਹੂੰ
ਜਦੋਂ ਕੋਰਟ ਦੇ ਵਿੱਚ ਤੁਸੀਂ ਗੁੱਸੇ ਹੋ ਜਾਓਗੇ, ਉਦੋਂ ਇਨਸਾਫ ਕੋਰਟ ਦੀ ਖਿੜਕੀ ਰਾਹੀਂ ਬਾਹਰ ਚਲਾ ਜਾਏ।
ਹੂੰ ਹੂੰ। ਬਾਹਰ ਚਲਾ ਗਿਆ। ਕੀ ਬਾਤ।
ਮੈਂ ਉਹਨੂੰ ਕਿਹਾ, ਮੈਂ ਕਿਹਾ ਮਾਤਾ ਜੀ, ਮੈਂ ਇੱਥੇ ਸਭ ਤੋਂ ਛੋਟਾ ਜੱਜ ਹਾਂ।
ਹੂੰ ਹੂੰ
ਉਦੋਂ ਮੈਂ ਸਬ ਜੱਜ ਸੀ, ਸਿਵਲ ਜੱਜ।
ਹੂੰ
ਮੇਰੇ ਉੱਤੇ ਤਿੰਨ ਕਚਹਿਰੀਆਂ ਹੋਰ ਨੇ, session court, high court, supreme court.
ਹੂੰ ਹੂੰ। High court, supreme.
ਇਸੇ ਕਰਕੇ ਸ਼ਾਇਦ ਇਹਨਾਂ ਨੇ ਕਾਨੂੰਨ ਬਣਾਇਆ ਸੀ ਵੀ ਇਹ ਉੱਪਰਲੀਆਂ ਕਚਹਿਰੀਆਂ ਸਾਡੇ ਫੈਸਲੇ ਨੂੰ ਪਲਟ ਸਕਣ, ਸੇ ਤੁਸੀਂ ਉੱਪਰ ਜਾ ਕੇ ਕੋਸ਼ਿਸ਼ ਕਰ ਲਓ।
ਹੂੰ ਹੂੰ ਹੂੰ
ਮਾਤਾ ਜੀ ਪਾਣੀ ਪੀਓ, ਤੁਸੀਂ ਬੈਠ ਜਾਓ। ਮੈਂ ਉਹਨੂੰ ਕਿਹਾ।
ਹੂੰ
ਉਹ ਥੋੜੇ ਚਿਰ ਬਾਅਦ ਫੈਸਲਾ ਉਹਦਾ ਖਾਰਜ ਹੋ ਕੇ ਉੱਪਰੋਂ ਵੀ ਵਾਪਸ ਆ ਗਿਆ।
ਹੂੰ।
ਮਤਲਬ ਜੇ ਮੈਂ ਉਹਨੂੰ ਗਲਤ ਬੋਲਦਾ, ਦੇਖਿਆ ਜਾਵੇ ਕਾਨੂੰਨ ਦੀ ਭਾਸ਼ਾ 'ਚ ਤਾਂ ਕੰਟੈਂਪਟ ਆਫ ਕੋਰਟ ਹੈ।
ਹਾਂ, ਕੰਟੈਂਪਟ। ਹਾਂ।
ਤੁਸੀਂ ਭਰੀ ਕਚਹਿਰੀ 'ਚ ਕਹਿ ਰਹੇ ਹੋ ਜੱਜ ਨੂੰ, ਪਰ ਜੱਜ ਜੇ ਉੱਥੇ ਖਤਾ ਖਾ ਗਿਆ, ਉੱਥੇ ਗੁੱਸੇ 'ਚ ਆ ਗਿਆ।
ਹੂੰ ਹੂੰ ਹੂੰ
ਮੈਂ ਤੁਹਾਨੂੰ ਇੱਥੇ ਇੱਕ ਹੋਰ ਬੜੀ ਵੱਡੀ ਗੱਲ ਦੱਸਣ ਲੱਗਿਆ, ਬੜੀ ਇੰਟਰਸਟਿੰਗ।
ਹੂੰ। ਜੀ ਜੀ। ਹੂੰ
ਹਾਈ ਕੋਰਟ ਦੇ ਕਿਸੇ ਜੱਜ ਨੇ ਕਿਸੇ ਨੂੰ ਕੰਟੈਂਪਟ 'ਚ ਸਜ਼ਾ ਕਰਤੀ।
ਹੂੰ ਹੂੰ। ਅੱਛਾ।
ਇਹ ਤੁਸੀਂ ਮਤਲਬ ਸੁਣ ਕੇ ਬਹੁਤ ਅੱਛਾ ਲੱਗੇਗਾ।
ਹੂੰ
ਉਹ ਜਦੋਂ ਸਜ਼ਾ ਕਰਤੀ ਤਾਂ ਮੈਟਰ ਸੁਪਰੀਮ ਕੋਰਟ ਚਲਾ ਗਿਆ।
ਹੂੰ
ਇੱਕ ਮਹਾਨ ਆਪਣੇ ਨਿਆਂਵਾਦੀ ਹੋਏ ਨੇ ਜਸਟਿਸ ਕ੍ਰਿਸ਼ਨ ਅਈਅਰ, ਉਹਨਾਂ ਦਾ ਨਾਮ ਹੈ ਦੁਨੀਆ 'ਚ।
ਹੂੰ। ਕੀ ਬਾਤ ਹੈ। ਬਿਲਕੁਲ ਠੀਕ ਹੈ।
ਮੈਂ ਕਹਿੰਦਾ ਇਹੋ ਜਿਹੇ ਜੱਜ ਐਚ ਆਰ ਖੰਨਾ ਵਰਗੇ ਜੱਜ ਆ ਜਾਣ ਜੀ ਦੁਨੀਆ 'ਚ, ਮੇਰੇ ਖਿਆਲ ਦੇ ਵਿੱਚ ਜੁਡੀਸ਼ਰੀ ਦਾ ਵੈਸੇ ਮੁਕਾਮ ਬਹੁਤ ਉੱਚਾ, ਮਿਆਰ ਬਹੁਤ ਉੱਚਾ।
ਹਾਂ। ਹੂੰ। ਮਿਆਰ ਹੀ ਉੱਚਾ ਹੋਏਗਾ। ਹੂੰ
ਤਾਂ ਜਦੋਂ ਉਹਨਾਂ ਨੇ ਜੱਜਮੈਂਟ ਲਿਖੀ, ਚਾਰ ਲਾਈਨਾਂ ਦੇ ਵਿੱਚ ਹੀ ਸਮ ਅਪ ਕਰਤੀ, ਐਡੀ ਮੋਟੀ ਫਾਈਲ ਪੜ੍ਹਨ ਦੀ ਲੋੜ ਹੀ ਨਹੀਂ ਪਈ।
ਹੂੰ ਹੂੰ ਹੂੰ
ਉਹਨੇ ਦੇਖਿਆ ਵੀ ਜਦੋਂ ਹਾਈ ਕੋਰਟ ਦੇ ਜੱਜ ਨੇ ਇਸ ਨੂੰ ਕੰਟੈਂਪਟ 'ਚ ਸਜ਼ਾ ਕੀਤੀ, ਉਦੋਂ ਜੱਜ ਗੁੱਸੇ 'ਚ ਸੀ।
ਹੂੰ ਹੂੰ ਹੂੰ
ਬੜੀ ਵੱਡੀ ਗੱਲ ਦੱਸਣ ਲੱਗਾ ਤੁਹਾਨੂੰ ਮੈਂ। ਉਹ ਜੱਜ ਨੇ ਕਿਆ ਲਾਈਨਾਂ ਲਿਖੀਆਂ,
ਹੂੰ
ਕਹਿੰਦਾ when court loses its, its temper, then it's not court.
ਹੂੰ ਹੂੰ। ਓਏ ਹੋਏ ਹੋਏ ਹੋਏ।
When it is not court, then there is no contempt of court.
ਓਏ ਹੋਏ।
ਜਦੋਂ ਜੱਜ ਆਪ ਹੀ ਉਹ ਕੋਰਟ ਦੀ ਉਹ ਨਹੀਂ ਕਰਦਾ, ਕੰਟੈਂਪਟ ਕਿੱਥੋਂ ਆ ਗਈ?
ਹਾਂ, ਮਰਿਆਦਾ ਖਤਮ।
ਆਪ ਹੀ ਮਰਿਆਦਾ ਦਾ ਗੁੱਸੇ 'ਚ ਫੈਸਲਾ ਕੀਤਾ ਹੈ, ਨਾ ਕਿ ਇਨਸਾਫ ਕੀਤਾ।
ਅਦਾਲਤ ਅਦਾਲਤ ਹੀ ਨਹੀਂ ਰਹੀ,
ਅਦਾਲਤ ਅਦਾਲਤ, ਜਦੋਂ ਅਦਾਲਤ ਅਦਾਲਤ ਨਹੀਂ ਰਹੀ ਤਾਂ ਕੰਟੈਂਪਟ ਆਫ ਕੋਰਟ ਕਿੱਥੋਂ ਆ ਗਿਆ?
ਫਿਰ ਕੰਟੈਂਪਟ ਕਿੱਥੋਂ ਆ ਗਿਆ?
ਕੋਰਟ ਤਾਂ ਤਾਂ ਜੇ ਕੋਰਟ ਹੈ।